Jagbani T V ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਰਾੜਾ ਦਾ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਜੀ, ਜੋ ਕਿ ਬੀਤੇ ਦੋ ਦਿਨ ਪਹਿਲਾਂ ਸੱਚਖੰਡ ਜਾ ਵਿਰਾਜਦੇ ਨੇ ਤੇ ਅੱਜ ਉਹਨਾਂ ਦੀਆਂ ਅੰਤਿਮ ਰਸਮਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਸੰਗਤ ਜਿਹੜੀ ਦਰਸ਼ਨ ਕਰਨ ਦੇ ਲਈ ਪਹੁੰਚੀ ਹੋਈ ਹੈ। ਫਿਲਹਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਨੇ। ਫਿਲਹਾਲ ਭਾਰੀ ਬਰਸਾਤ ਹੈ ਜਿਹੜੀ ਉਹ ਵੀ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਸੰਗਤਾਂ ਦਾ ਜਿਹੜਾ ਉਹ ਹੜ੍ਹ ਆਇਆ ਹੋਇਆ ਹੈ ਲੱਖਾਂ ਦੀ ਗਿਣਤੀ ਦੇ ਵਿੱਚ। ਸਾਡੇ ਦਰਮਿਆਨ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਤਾ ਚੱਲਦਾ ਕਿ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਅਚਾਨਕ ਹੀ ਜਿਹਨਾਂ ਦੀ ਸਿਹਤ ਵਿਗੜਦੀ ਹੈ ਤੇ ਅਕਾਲ ਚਲਾਣਾ ਕਰ ਜਾਂਦੇ ਨੇ, ਸੱਚਖੰਡ ਜਾ ਵਿਰਾਜਦੇ ਨੇ। ਕਿਵੇਂ ਦਾ ਮਨ ਨੂੰ ਲੱਗਿਆ ਤੇ ਮਨ ਦੇ ਵਿੱਚ ਉਸ ਸਮੇਂ ਕੀ ਵਿਚਾਰ ਆਏ?
ਜੋ ਅੱਜ ਸੰਤ ਬਾਬਾ ਬਲਜਿੰਦਰ ਸਿੰਘ ਜੀ ਉਹਨਾਂ ਦਾ ਅੰਤਮ ਸੰਸਕਾਰ ਹੋ ਰਿਹਾ, ਉਹਦੇ ਵਿੱਚ ਬੇਅੰਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ। ਜਦੋਂ ਉਹਨਾਂ ਦੇ ਅਕਾਲ ਚਲਾਣੇ ਦੀ ਅਚਾਨਕ ਇਹ ਖਬਰ ਸੰਗਤਾਂ ਦੇ ਵਿੱਚ ਪਹੁੰਚਦੀ ਹੈ, ਰਾੜਾ ਸਾਹਿਬ ਸੰਪਰਦਾ ਨਹੀਂ ਬਲਕਿ ਜਿੰਨੀਆਂ ਸਮੁੱਚੀਆਂ ਸੰਪਰਦਾਵਾਂ ਨੇ ਸਾਰਿਆਂ ਦੇ ਮੁਖੀ ਸਾਹਿਬਾਨ ਬਾਬਾ ਜੀ ਦੇ ਇੱਥੇ ਅੰਤਮ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ ਤੇ ਸਾਰੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਕੇ ਗਏ ਨੇ। ਤੇ ਅੱਜ ਬੇਅੰਤ ਸੰਗਤਾਂ ਜਿਹੜੀਆਂ ਉਹਨਾਂ ਦੇ ਪਿਆਰ ਵਸ ਹੋ ਕੇ ਆਈਆਂ ਨੇ, ਕਿਉਂ ਉਹ ਮਹਾਂਪੁਰਖ ਇਤਨੇ ਵੱਡੇ ਵਿਦਵਾਨ ਸਨ ਵੀ ਉਹਨਾਂ ਨੇ ਜੋ ਸਿੱਖ ਕੌਮ ਪੰਥ ਨੂੰ ਦੇਣ ਦਿੱਤੀ ਹੈ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੀ ਫੁਲਵਾੜੀ ਨੂੰ ਉਹਨਾਂ ਨੇ ਇਤਨਾ ਚਮਕਾਇਆ ਹੈ ਵੀ ਉਹ ਕਹਿਣ ਕਥਨ ਤੋਂ ਬਾਅਦ ਦੀਆਂ ਗੱਲਾਂ ਨੇ। ਭਾਵੇਂ ਉਹਨਾਂ ਦੀ ਜਿਹੜੀ ਵਿੱਦਿਅਕ ਦੁਨਿਆਵੀ ਪੜ੍ਹਾਈ ਸੀ ਉਹ ਵੀ ਬਹੁਤ ਜ਼ਿਆਦਾ ਸੀ, ਪਰ ਉਹਦੇ ਨਾਲ ਜਿਹੜੀ ਪਰਮਾਰਥਕ ਪੜ੍ਹਾਈ ਸੀ ਉਹ ਵੀ ਉਹਨਾਂ ਦੀ ਬਹੁਤ ਸੀ। ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਰਾੜਾ ਸਾਹਿਬ ਸੰਪਰਦਾ ਨੂੰ ਦਿਨ ਦੁੱਗਣੀ ਤਰੱਕੀ ਕਰਕੇ ਇੱਥੋਂ ਤੱਕ ਸਾਧ ਸੰਗਤ ਜੀ ਭਾਗ ਲਾਏ ਨੇ ਵੀ ਹੋ ਸਕਦਾ ਹੈ ਵੀ ਇਸ ਫੁਲਵਾੜੀ ਦੇ ਵਿੱਚ ਭਾਈ ਦਇਆ ਸਿੰਘ ਸੰਪਰਦਾ ਫੁਲਵਾੜੀ ਦੇ ਵਿੱਚ ਜੋ ਬਾਬਾ ਬਲਜਿੰਦਰ ਸਿੰਘ ਜੀ ਨੇ ਯੋਗਦਾਨ ਪਾਇਆ, ਉਹਨਾਂ ਦੀ ਦੇਣ ਕੁੱਲ ਦੁਨੀਆ ਤੱਕ ਚਮਕਦੀ ਰਹੇ।
ਜੀ, ਬਾਬਾ ਜੀ ਦਾ ਸੁਭਾਅ ਵੀ ਕਹਿੰਦੇ ਬਹੁਤ ਜ਼ਿਆਦਾ ਪਿਆ- ਪਿਆਰ ਭਰਿਆ ਸੀ, ਸਤਿਕਾਰ ਸੀ ਹਰ ਇੱਕ ਦੇ ਲਈ ਉਹਨਾਂ ਦੇ ਮਨ ਦੇ ਵਿੱਚ ਤੇ ਸੰਗਤ ਵੀ ਸਤਿਕਾਰ ਕਰਦੀ ਸੀ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਵੀ ਆਈ ਹੈ, ਕੀ ਕਹੋਗੇ?
ਹਾਂ, ਜੋ ਬਾਬਾ ਜੀ ਨੂੰ ਇੱਕ ਵਾਰ ਪਹਿਲੀ ਵਾਰ ਵੀ ਭਾਵੇਂ ਆ ਕੋਈ ਕੋਈ ਮਿਲਦਾ ਸੀ, ਜਦੋਂ ਉਹ ਪਿਆਰ ਨਾਲ ਕਿਸੇ ਨਾਲ ਵੀ ਬਚਨ ਕਰਦੇ ਸੀ ਤਾਂ ਉਹ ਆਪਣਾ ਹੀ ਬਣਾ ਲੈਂਦੇ ਸੀ। ਉਹਨਾਂ ਦਾ ਪਿਆਰ ਤੇ ਆਪ ਦੇਖਦੇ ਹੋ ਠਾਠਾਂ ਮਾਰਦਾ ਇਕੱਠ। ਭਾਵੇਂ ਇਹ ਸਮਾਗਮ ਇੱਕੀ ਜੁਲਾਈ ਤੋਂ ਇੱਕੀ ਅਗਸਤ ਤੋਂ ਚੱਲ ਰਹੇ ਨੇ, ਪਰ ਚਾਰ ਦਿਨ ਬਾਬਾ ਜੀ ਨੇ ਦੀਵਾਨ ਵੀ ਲਾਏ ਤੇ ਚੌਵੀ ਤਰੀਕ ਰਾਤ ਦਾ ਦੀਵਾਨ ਲਾ ਕੇ ਜਦੋਂ ਬਾਬਾ ਜੀ ਨੇ ਇਹ ਬਚਨ ਪਹਿਲਾਂ ਹੀ ਸਾਧ ਸੰਗਤ ਜੀ ਕਹਿ ਦਿੱਤੇ ਸੀ ਵੀ ਸਾਨੂੰ ਭਾਈ ਮੌਜੂਦਾ ਮੁਖੀ ਨਾ ਆਖੋ, ਅਸੀਂ ਤਾਂ ਸੇਵਾਦਾਰ ਹਾਂ। ਬਲਕਿ ਹੀ ਉਹਨਾਂ ਨੇ ਜੋ ਧੰਨ ਧੰਨ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਜੋ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ ਹੈ ਤੇ ਭਾਈ ਦਇਆ ਸਿੰਘ ਜੀ ਦੀ ਜੋ ਇਹ ਸੰਪਰਦਾ ਹੈ, ਉਹਨਾਂ ਨੂੰ ਬਹੁਤ ਹੀ ਉਹਨਾਂ ਨੇ ਚਾਰ ਚੰਨ ਲਾਏ ਨੇ ਬਾਬਾ
ਜੀ। ਕਿਹਾ ਜਾਂਦਾ ਸੀ ਕਿ ਬਾਬਾ ਜੀ ਕਹਿੰਦੇ ਸੀ ਮੈਨੂੰ ਮੁਖੀ ਨਾ ਕਿਹਾ ਜਾਵੇ, ਮੈਂ ਇੱਕ ਆਮ ਸੇਵਾਦਾਰ ਹਾਂ। ਇੱਕ ਐਡੇ ਵੱਡੇ ਸੰਪਰਦਾਇ ਦਾ ਮੁਖੀ ਹੋਣ ਦੇ ਬਾਵਜੂਦ ਇੰਨੀ ਨਿਮਰਤਾ, ਕੀ ਕਹੋਗੇ?
ਸਾਧੂਆਂ ਦੀ ਵੀ ਨਿਮਰਤਾ ਹੁੰਦੀ ਹੈ, ਪਿਆਰ ਹੁੰਦਾ ਤੇ ਉਹਨਾਂ 'ਚ ਬਾਣੀ ਨਹੀਂ ਪੜ੍ਹਦੇ ਸੀ, ਸਿਮਰਨ ਇੰਨਾ ਕਰਦੇ ਸੀ, ਉਹਨਾਂ ਦੇ ਅੰਦਰ ਨਿਮਰਤਾ ਹੀ ਇੰਨੀ ਜ਼ਿਆਦਾ ਸੀ। ਜੋ ਲੰਗਰ ਹਾਲ ਬਣੇ, ਹੋਰ ਆਹ ਜਿੰਨਾ ਤੁਸੀਂ ਦੇਖ ਰਹੇ ਹੋ, ਆਹ ਪਾਰਕਾਂ ਬਣੀਆਂ, ਇਹ ਬਹੁਤ ਵੱਡੀ ਦੇਣ ਸੀ ਉਹਨਾਂ ਦੀ। ਹਰ ਵਕਤ ਸੇਵਾ ਦੇ ਵਿੱਚ ਲੱਗੇ ਰਹਿਣਾ, ਸੇਵਾ ਕਰਾਉਣੀ, ਬਹੁਤ ਸੰਪਰਦਾਇ ਨੂੰ ਘਾਟਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਫਿਲਹਾਲ ਤੁਸੀਂ ਸੁਣਿਆ ਕਿ ਸੰਪਰਦਾਇ ਨੂੰ ਬਹੁਤ ਵੱਡਾ ਘਾਟਾ ਪਿਆ, ਪਰ ਕਿਤੇ ਨਾ ਕਿਤੇ ਇੱਕ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਘਾਟਾ ਗਾ ਉਹ ਪਿਆ ਗਾ ਸੰਪਰਦਾਇ ਨੂੰ। ਫਿਲਹਾਲ ਸੰਗਤਾਂ ਫਿਰ ਵੀ ਜਿਹੜੀਆਂ ਬਰਸਾਤ ਹੋਣ ਦੇ ਬਾਵਜੂਦ ਅੱਜ ਪਹੁੰਚ ਰਹੀਆਂ ਨੇ ਤੇ ਪਿੱਛੇ ਦੇਖ ਸਕਦੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਪੂਰੇ ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਦਾ ਜਿਹੜਾ ਉਹ ਹੜ੍ਹ ਆਇਆ ਹੋਇਆ ਹੈ ਬਾਬਾ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ, ਅੰਤਿਮ ਦਰਸ਼ਨ ਕਰਨ ਲਈ। ਫਿਲਹਾਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਹਿ ਸਕਦੇ ਹਾਂ ਵੀ ਉਹਨਾਂ ਦੀ ਜਿਹੜੀ ਅੰਤਿਮ ਕਿਰਿਆ, ਅੰਤਿਮ ਜੋ ਰਸਮਾਂ ਨੇ ਉੱਥੇ ਨਿਭਾਈਆਂ ਜਾਣੀਆਂ ਨੇ। ਫਿਲਹਾਲ ਦੇਖ ਸਕਦੇ ਹੋ ਕਿ ਪਿੱਛੇ ਜਿਹੜਾ ਲੋਕਾਂ ਦਾ ਵੀ ਇਸ ਵੇਲੇ ਇਕੱਠ ਹੈ ਜਿਹੜਾ ਇਸ ਪਿਆਰ ਨੂੰ ਦਰਸਾਉਂਦਾ ਹੈ, ਜੋ ਕਿ ਉਹ ਆਪਣੇ ਇਸ ਸੰਪਰਦਾਇ ਦੇ ਮੁਖੀ ਨੂੰ, ਜੋ ਕਿ ਬਾਬਾ ਜੀ ਕਹਿੰਦੇ ਸੀ ਮੈਂ ਇਸ ਸੰਪਰਦਾਇ ਦਾ ਮੁਖੀ ਨਹੀਂ, ਮੈਂ ਇੱਕ ਆਮ ਸੇਵਾਦਾਰ ਹਾਂ, ਪਰ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਪਿਆਰ ਸੀ ਉਹ ਸਹਿਜੇ ਹੀ ਝਲਕ ਰਿਹਾ। ਫਿਲਹਾਲ ਹੋਰ ਸੰਤ ਸਮਾਜ ਤੋਂ ਕਈ ਜਿਹੜੇ ਆਗੂ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ ਦੀਆਂ ਅੰਤਿਮ ਰਸਮਾਂ ਦੇ ਵਿੱਚ ਤੇ ਹੋਰ ਕਈ ਜਿਹੜੇ ਪਹੁੰਚ ਰਹੇ ਨੇ ਆਗੂ ਵੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੂਚਨਾ ਮਿਲਦੀ ਹੈ ਕਿ ਬਾਬਾ ਬਲਜਿੰਦਰ ਸਿੰਘ ਜੀ ਜਿਹੜੇ ਸੱਚਖੰਡ ਜਾ ਵਿਰਾਜਦੇ ਨੇ, ਕੀ ਆਉਂਦਾ ਮਨ ਦੇ ਵਿੱਚ?
ਹਾਂਜੀ ਹਾਂਜੀ। ਮਨ ਦੇ ਵਿੱਚ ਆਉਂਦਾ ਅਚਾਨਚੱਕ ਉਹਨਾਂ ਦਾ ਚਲੇ ਜਾਣਾ, ਸਿੱਖ ਪੰਥ ਨੂੰ, ਇਸ ਸਥਾਨ ਨੂੰ ਬਹੁਤ ਘਾਟਾ ਪਿਆ, ਘਾਟਾ ਪੂਰਾ ਨਹੀਂ ਹੋ ਸਕਦਾ।
ਜੀ।
ਜੋ ਉਹਨਾਂ ਨੇ ਕੀਤਾ, ਸੇਵਾਵਾਂ ਕੀਤੀਆਂ, ਉਹ ਬਹੁਤ ਮਹਾਨ ਸੇਵਾ ਕੀਤੀ ਹੈ।
ਤੇ ਕਰੋਨਾ ਕਾਲ ਦੇ ਵਿੱਚ ਵੀ ਅ, ਕਿਹਾ ਜਾਂਦਾ ਸੀ ਕਿ ਉਹਨਾਂ ਨੇ ਅ, ਸੇਵਾਵਾਂ ਬਹੁਤ ਦਿੱਤੀਆਂ, ਹਾਲਾਂਕਿ ਸਰਕਾਰਾਂ ਨੂੰ ਚਾਹੀਦਾ ਸੀ, ਪਰ ਬਾਬਾ ਜੀ ਨੇ ਅ, ਕੋਈ ਵੀ ਅਜਿਹਾ ਘਰ ਸੀ ਉਹ ਭੁੱਖਾ ਨਹੀਂ ਸੌਣ ਦਿੱਤਾ
ਨਹੀਂ, ਐਵੇਂ ਹੈ ਜੀ, ਇਹ ਰਾੜਾ ਸਾਹਿਬ ਦੀ ਪਰੰਪਰਾ ਹੀ ਇਹ ਹੈ ਵੀ ਚੌਵੀ ਘੰਟੇ ਇੱਥੇ ਲੰਗਰ ਚੱਲਦਾ, ਵੀ ਜੋ ਇੱਦਾਂ ਕੋਈ ਆਫਤ ਆਉਂਦੀ, ਵਿਪਤਾ ਪੈਂਦੀ ਆ, ਉੱਥੇ ਵੀ ਲੰਗਰ ਜ਼ਰੂਰ ਲਾਉਂਦੇ ਆ। ਇਹ ਸਾਡੇ ਇੱਥੇ ਸਥਾਨ ਦੀ ਪਰੰਪਰਾ ਹੈ, ਉਹ ਨਿਭਾਈ ਉਹਨਾਂ ਨੇ।
ਜੀ। ਤੇ ਅ, ਬਾਬਾ ਜੀ ਨੂੰ ਅ, ਸੁਣਨ ਦੇ ਵਿੱਚ ਇਹ ਵੀ ਆਇਆ ਵੀ ਅ, ਸੰਪਰਦਾਇ ਦਾ ਮੁਖੀ ਅ, ਨਹੀਂ ਕਹਾਉਂਦੇ ਸੀ, ਉਹ ਕਹਿੰਦੇ ਸੀ ਮੈਂ ਇੱਕ ਸੇਵਾਦਾਰ ਹਾਂ।
ਉਹਨਾਂ ਕਿਹਾ ਸੀਗਾ ਕਿਹਾ ਸੀਗਾ ਇੱਥੇ ਸਟੇਟ ਸੈਕਟਰੀ ਨਾ ਵਾਰ-ਵਾਰ ਕਹੀ ਜਾਂਦਾ ਸੀਗਾ ਕਿ ਮੌਜੂਦਾ ਮੁਖੀ, ਮੌਜੂਦਾ ਮੁਖੀ। ਉਹਨਾਂ ਨੇ ਉਹਨੂੰ ਟੋਕ ਕੇ ਕਿਹਾ ਸੀਗਾ ਮੈਨੂੰ ਸੇਵਾਦਾਰ ਹੀ ਕਹੋ, ਵੀ ਮੁਖੀ ਨਾ ਕਹੋ। ਬਸ ਇੱਕ ਪਹਿਲਾਂ ਹੀ ਉਸੇ ਦੀਵਾਨ ਦੇ ਵਿੱਚ, ਲਾਸਟ ਜਿਹੜਾ ਦੀਵਾਨ ਸੀ ਨਾ, ਉਹਦੇ 'ਚ ਕਿਹਾ ਉਹਨਾਂ ਨੇ।
ਤੇ ਕਿਤੇ ਨਾ ਕਿਤੇ ਜਿਹੜਾ ਸੁਣਸਾਰ ਹਿਰਦਾ ਵਲੂੰਧਰਿਆ ਜਾਂਦਾ, ਇੱਕ ਆਵਾਜ਼ ਨਿਕਲਦੀ ਆ ਮਨ ਦੇ ਵਿੱਚੋਂ ਕਿ ਇਹ ਕੀ ਹੋ ਗਿਆ।
ਹਾਂ, ਕਿਉਂ ਨਹੀਂ, ਹਾਂਜੀ ਹਾਂਜੀ, ਅਚਾਨਚੱਕ ਹੋਇਆ ਨਾ। ਪਹਿਲਾਂ ਤਾਂ ਯਕੀਨ ਹੀ ਆ ਨਹੀਂ ਆ ਰਿਹਾ ਸੀਗਾ। ਜਦੋਂ ਫੋਨ ਆਉਂਦੇ ਸੀ ਨਾ, ਫਿਰ ਵੀ ਕਈਆਂ ਕੋਲ ਕਨਫਰਮ ਕੀਤਾ ਵੀ ਇਹ ਵਾਕਿਆ ਗੱਲ ਹੋ ਗਈ। ਜਦੋਂ ਪਤਾ ਵੀ ਲੱਗ ਗਿਆ ਸੱਤ ਅੱਠ ਘੰਟੇ, ਫਿਰ ਵੀ ਯਕੀਨ ਨਹੀਂ ਆਇਆ ਵੀ ਇਹ ਨਹੀਂ ਹੋ ਸਕਦਾ। ਪਰ ਜੋ ਪਰਮਾਤਮਾ ਦੇ ਮੂਹਰੇ ਜੋ ਹੈ ਉਹਦੇ ਹੁਕਮ ਚੱਲਦਾ, ਕੁਛ ਕਰ ਨਹੀਂ ਸਕਦੇ, ਠੀਕ ਹੈ। ਪਰ ਜੋ ਉਹਨੇ ਮਹਾਨ ਸੇਵਾ ਕੀਤੀ ਹੈ, ਉਹ ਤਾਂ ਸਮਾਜ ਦੇ ਸਾਰਿਆਂ ਦੇ ਸਾਹਮਣੇ ਹੀ ਹੈ, ਠੀਕ ਹੈ ਨਾ। ਬਾਕੀ ਮਹਾਂਪੁਰਸ਼ਾਂ ਦੀ ਮੌਜ ਹੁੰਦੀ ਆ, ਜਿੰਨੀ ਪਰਮੇਸ਼ਰ ਵੱਲੋਂ, ਠੀਕ ਹੈ ਨਾ, ਉਮਰ ਦਿੱਤੀ ਆ, ਉਹ ਭੋਗਣੀ ਹੁੰਦੀ ਹੈ। ਮੇਰੇ ਨਾਲ ਬਹੁਤ ਪ੍ਰੇਮ ਸੀ ਉਹਨਾਂ ਦਾ, ਇਕੱਠੇ ਉੱਠਦੇ ਬੈਠਦੇ ਹੁੰਦੇ ਸੀ।
ਸੁਭਾਅ ਕਿੱਦਾਂ ਦਾ ਸੀ? ਤੁਸੀਂ ਬੜੀ ਨੇੜਤਾ ਰਹੀ ਹੈ ਤੁਹਾਡੀ
ਬਹੁਤ ਬਹੁਤ, ਹਾਂਜੀ ਹਾਂਜੀ, ਬਹੁਤ ਸੁਭਾਅ ਸਾਫ, ਬਿਲਕੁਲ ਮਿਲਣਸਾਰ ਸੀਗੇ, ਸਾਰਿਆਂ ਨਾਲ ਪ੍ਰੇਮ ਪਿਆਰ ਨਾਲ ਮਿਲਦੇ ਸੀਗੇ, ਹਰ ਇੱਕ ਦਾ ਖਿਆਲ ਰੱਖਦੇ ਸੀਗੇ। ਬਹੁਤ ਉਹਨਾਂ 'ਚ ਗੁਣ ਸੀਗੇ, ਨਿਮਰਤਾ ਸੀਗੀ। ਕਾਰ ਸੇਵਾ ਜਦੋਂ ਚੱਲਦੀ ਹੁੰਦੀ ਸੀ ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਸਕੂਲ ਬਣਦਾ ਸੰਤ ਬਾਬਾ ਈਸਰ ਸਿੰਘ ਮੈਮੋਰੀਅਲ ਸਕੂਲ, ਉਹ ਸਾਡੇ ਨਾਲ ਇੱਥੋਂ ਦੇ ਜਥੇ ਦੇ ਮੁਖੀ ਹੋਣ ਦੇ ਬਾਵਜੂਦ ਵੀ, ਕੀਰਤਨ ਕਰਨ ਦੇ ਬਾਵਜੂਦ ਵੀ, ਉਹ ਉੱਥੇ ਸਾਡੇ ਨਾਲ ਟੋਕਰੀ ਦੇ ਨਾਲ ਸੇਵਾ ਕਰਦੇ ਹੁੰਦੇ ਸੀਗੇ। ਪੁਰਾਣੇ ਜਿੰਨੇ ਵੀ ਸਿੰਘ ਹੁੰਦੇ ਨਾ, ਸਾਰਿਆਂ ਨਾਲ ਕਰਦੇ ਹੁੰਦੇ ਸੀਗੇ, ਕਿ ਉਹਨਾਂ ਦੇ ਵਿੱਚ ਉਹ ਨਹੀਂ ਸੀਗਾ ਵੀ ਕੋਈ ਇੱਦਾਂ ਵਡੱਪਣ ਦਾ ਨਹੀਂ ਸੀਗਾ, ਬਹੁਤ ਨਿਮਰਤਾ ਸੀਗੀ। ਯੋਗ ਆਗੂ ਸੀਗੇ, ਪਰ ਉਹੋ ਜਿਹਾ ਹੁਣ ਇਸ ਸਥਾਨ ਨੂੰ ਘਾਟਾ ਪਿਆ, ਸਮਾਜ ਨੂੰ ਪਿਆ, ਰਾੜਾ ਸਾਹਿਬ ਸੰਪਰਦਾ ਨੂੰ ਪਿਆ, ਸਭ ਨੂੰ ਘਾਟਾ ਪਿਆ। ਪਰ ਉਹਨੇ ਕੁਰਬਾਨੀਆਂ, ਉਹਨੇ ਦੇਣ ਜਿਹੜੀ ਆ, ਮਾਈਕਰੋ ਈਸ਼ਰ ਮੀਡੀਆ ਜਿਹੜਾ ਬਣਾਇਆ, ਉਹ ਇੱਕ ਬਹੁਤ ਵੱਡਾ ਵਿਲੱਖਣ ਕੰਮ ਕੀਤਾ ਵਿਦਵਾਨਾਂ ਵਾਸਤੇ, ਠੀਕ ਹੈ ਨਾ। ਉਹ ਇੱਕ ਸਥਾਨ ਦਾ ਨਾਂ ਰੋਸ਼ਨ ਕਰਕੇ ਗਏ ਆ, ਚੜ੍ਹਦੀ ਕਲਾ 'ਚ ਗਏ ਆ।
ਤੇ ਮਨਾਂ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਊ।
ਯਾਦ ਤਾਂ ਰਹਿਣਗੇ ਰਹਿਣਗੇ ਜੀ। ਇਹੋ ਜਿਹੀ ਸ਼ਖਸੀਅਤ ਭੁੱਲ ਸਕਦੀ ਆ? ਨਹੀਂ ਭੁੱਲ ਸਕਦੀ, ਹਮੇਸ਼ਾ ਯਾਦ ਰਹਿਣਗੇ। ਹੁਣ ਤਾਂ ਯਾਦ ਪੱਕੀ ਹੋ ਗਈ ਉਹਨਾਂ ਦੀ। ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੂੰ ਜਿੱਥੇ ਇਸ ਵਰਸ਼ੀ 'ਤੇ ਯਾਦ ਕੀਤਾ ਜਾਇਆ ਕਰੂਗਾ, ਉਹਦੇ ਨਾਲ ਨਾਲ ਸੰਤ ਬਾਬਾ ਬਲਜਿੰਦਰ ਸਿੰਘ ਮਹਾਂਪੁਰਸ਼ਾਂ ਨੂੰ ਵੀ ਯਾਦ ਕੀਤਾ ਜਾਊਗਾ।
ਮੇਰੇ ਵਾਸਤੇ, ਨਿੱਜੀ ਵਾਸਤੇ ਬਹੁਤ ਘਾਟਾ ਪਿਆ। ਬਹੁਤ ਮੇਰੇ ਨਾਲ ਦਾਸ ਨਾਲ ਪ੍ਰੇਮ ਸੀਗਾ ਉਹਨਾਂ ਦਾ। ਚੰਗਾ ਜੀ।
ਬਹੁਤ ਬਹੁਤ ਸ਼ੁਕਰੀਆ। ਤੇ ਅ, ਬਹੁਤ ਅ, ਵੱਡਾ ਘਾਟਾ ਪਿਆ ਤੇ ਅ, ਸੰਤ ਬਾਬਾ ਈਸਰ ਸਿੰਘ ਜੀ ਦੀ ਅ, ਬਰਸੀ ਸਮਾਗਮ ਚੱਲ ਰਹੇ ਨੇ ਤੇ ਅ, ਜਿੱਥੇ ਸੰਤ ਬਾਬਾ ਈਸਰ ਸਿੰਘ ਜੀ ਨੂੰ ਯਾਦ ਕੀਤਾ ਜਾਵੇਗਾ, ਉੱਥੇ ਹੀ ਇਸ ਸੰਪਰਦਾ ਦੇ ਅ, ਮੌਜੂਦਾ ਮੁਖੀ ਅ, ਬਾਬਾ ਬਲਜਿੰਦਰ ਸਿੰਘ ਜੀ ਨੂੰ ਵੀ ਉਸੇ ਤਰ੍ਹਾਂ ਯਾਦ ਕੀਤਾ ਜਾਊਗਾ, ਇਹ ਹੈ ਕਹਿਣਾ ਬਾਬਾ ਜੀ ਦਾ। ਫਿਲਹਾਲ ਹੋਰ ਸੰਤ ਸਮਾਜ ਦੇ ਤੇ ਹੋਰ ਟਕਸਾਲਾਂ ਦੇ ਮੁਖੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਬਣੇ ਰਹੋ ਸਾਡੇ ਨਾਲ। ਅ, ਸਾਡੇ ਨਾਲ ਬਾਬਾ ਜਥੇਦਾਰ ਬਾਬਾ ਦਾਰਾ ਸਿੰਘ ਜੀ ਮੌਜੂਦ ਨੇ ਅਹਿਮਦਗੜ੍ਹ ਤੋਂ, ਜਿਨ੍ਹਾਂ ਦੀ ਬਾਬਾ ਜੀ ਬਲਜਿੰਦਰ ਸਿੰਘ ਜੀ ਦੇ ਨਾਲ ਬੜੀ ਹੀ ਨੇੜਤਾ ਸੀ, ਪ੍ਰੇਮ ਪਿਆਰ ਸੀ। ਤੇ ਆਓ ਫਿਰ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅ, ਜਦੋਂ ਪਤਾ ਲੱਗਦਾ ਹੈ ਵੀ ਬਾਬਾ ਜੀ ਜਿਹੜੇ ਸੱਚਖੰਡ ਜਾ ਬਿਰਾਜੇ ਨੇ, ਤੁਹਾਡੀ ਤਾਂ ਬੜੀ ਨੇੜਤਾ ਸੀ ਇਹਨਾਂ ਨਾਲ, ਤੇ ਅ, ਕੀ ਲੱਗਿਆ, ਕਿਵੇਂ ਮਨ ਨੂੰ ਝਟਕਾ ਲੱਗਿਆ ਜੀ ਉਸ ਵੇਲੇ?
ਹਾਂਜੀ, ਦੇਖੋ, ਇੱਕ ਜਦੋਂ ਸਾਧੂ ਸੰਸਾਰ ਤੋਂ ਜਾਂਦਾ ਨਾ, ਦੇਸ਼ ਕੌਮ ਨੂੰ, ਸਿੱਖ ਕੌਮ ਨੂੰ, ਪੰਥ ਨੂੰ ਬਹੁਤ ਘਾਟਾ ਪੈਂਦਾ। ਐਸੇ ਸਤਪੁਰਸ਼ ਜਿਹੜੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਬਾਬਾ ਬਲਜਿੰਦਰ ਸਿੰਘ ਸਾਹਿਬ ਜੀ ਪ੍ਰਚਾਰ ਕਰਦੇ ਸੀਗੇ ਗੁਰੂ ਨਾਨਕ ਸਾਹਿਬ ਜੀ ਦਾ, ਅੱਜ ਉਹ ਬਹੁਤ ਵੱਡਾ ਘਾਟਾ ਪੈ ਗਿਆ। ਇੱਕ ਹੀਰਾ ਖੋ ਗਿਆ ਵਾ ਅਤੇ ਬੜੇ ਦੁੱਖ ਦੀ ਗੱਲ ਹੈ।
ਜੀ। ਹੂੰ
ਅੱਜ ਪਹੁੰਚੇ ਹਾਂ ਇੱਥੇ ਵੀ ਬਹੁਤ ਹੀ ਮਤਲਬ ਦਿਲ ਦੁਖੀ ਹੋਇਆ ਵੀ ਐਸੇ ਸਤਪੁਰਸ਼ ਨੇ ਜਿਹੜੇ ਮਹਾਂਪੁਰਖ ਨੇ, ਜਿਹੜੇ ਗੁਰੂ ਨਾਨਕ ਦਾ ਪ੍ਰਚਾਰ ਕਰ ਰਹੇ ਨੇ।
ਹੂੰ
ਭਾਈ ਦਇਆ ਸਿੰਘ ਜੀ ਤੋਂ ਲਾ ਕੇ ਗੁਰੂ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਸਾਹਿਬ ਜੀ, ਉਹ ਸੰਪਰਦਾ ਦੇ ਮਹਾਂਪੁਰਖ ਸਨ। ਬਾਬਾ ਕਰਮ ਸਿੰਘ ਜੀ, ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲੇ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਅਤੇ ਬਾਬਾ ਈਸਰ ਸਿੰਘ ਜੀ ਮਹਾਰਾਣਾ ਸਾਹਿਬ ਵਾਲੇ, ਬਾਬਾ ਕਿਸ਼ਨ ਸਿੰਘ ਸਾਹਿਬ ਜੀ ਅਤੇ ਬਾਬਾ ਭੋਰਾ ਸਾਹਿਬ ਵਾਲੇ ਬਾਬਾ ਤੇਜਾ ਸਿੰਘ ਸਾਹਿਬ ਜੀ। ਅਤੇ ਹੁਣ ਇਹ ਮੌਜੂਦਾ ਮਹਾਂਪੁਰਖ ਸਨ ਬਾਬਾ ਬਲਜਿੰਦਰ ਸਿੰਘ ਜੀ, ਜੋ ਰਾੜਾ ਸਾਹਿਬ ਦੇ ਮੁਖੀ ਸਨ। ਸੋ ਬਹੁਤ ਘਾਟਾ ਪਿਆ, ਉਹ ਘਾਟਾ ਜਿਹੜਾ ਕਦੇ ਜ਼ਿੰਦਗੀ ਦੇ ਵਿੱਚ ਪੂਰਾ ਨਹੀਂ ਹੋਣਾ। ਐਸੇ ਸਤਪੁਰਸ਼ ਜਾਂਦੇ ਨੇ। ਇਹਨਾਂ ਦੀ ਬਾਬਤ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਲਿਖਿਆ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੇ ਹਟ ਪਕਾਏ। ਐਸੇ ਸਤਪੁਰਸ਼ ਜਦੋਂ ਸੰਸਾਰ ਤੋਂ ਜਾਂਦੇ ਨੇ, ਉਹਨਾਂ ਵਾਸਤੇ ਰੋਣਾ ਨਹੀਂ ਚਾਹੀਦਾ ਅਤੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਦੇ ਕੀਰਤਨ ਹੋਣ, ਕਥਾ ਵਿਚਾਰਾਂ ਹੋਣ, ਜੋ ਇਸ ਸੰਸਾਰ ਦੇ ਉੱਤੇ ਆਪਣਾ ਜੀਵਨ ਲੋਕ ਪਰਲੋਕ ਸਵਾਰ ਕੇ ਗਏ ਨੇ। ਸਾਧੂ ਦੁਨੀਆ 'ਤੇ ਕਦੇ ਨਹੀਂ ਮਰਦੇ, ਕਿਉਂਕਿ ਮਹਾਰਾਜ ਦੇ ਬਚਨ ਨੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਸ੍ਰੀ ਮਾਨ ਸੰਤ ਬਾਬਾ ਬਲਜਿੰਦਰ ਸਿੰਘ ਮਹਾਰਾਜ ਜੀ ਸੱਚਖੰਡ ਜਾ ਬਿਰਾਜੇ ਨੇ, ਉਹਨਾਂ ਦਾ ਅੱਜ ਅੰਤਮ ਸੰਸਕਾਰ ਹੈ। ਮੈਂ ਛਿਆਨਵੇਂ ਕਰੋੜੀ ਸਿੰਘ ਸਾਹਿਬ ਜਥੇਦਾਰ ਪੰਥ ਰਤਨ ਸੇਵਾ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਦਲ ਪੰਥ ਬੰਨਿਓ ਦਾਸ ਦਾਰਾ ਸਿੰਘ ਮੰਡੀ ਅਹਿਮਦਗੜ੍ਹ ਵੱਲੋਂ ਇੱਥੇ ਮਹਾਂਪੁਰਖਾਂ ਨੂੰ ਅੰਤਮ ਵਿਦਾਇਗੀ ਸਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਸੀ, ਹਾਜ਼ਰੀ ਲਵਾਈ ਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਨੇ ਸੰਗਤਾਂ ਦੇ ਰੂਬਰੂ ਕਰਿਆ। ਬਹੁਤ ਦੁੱਖ ਦੀ ਗੱਲ ਹੈ, ਐਸੇ ਸਤਪੁਰਸ਼ ਸਾਧ ਸੰਗਤ ਜੀ ਦੁਨੀਆ ਤੇ ਦੁਨੀਆ ਤੇ ਨਹੀਂ ਮਿਲਦੇ। ਸੋ ਮਹਾਂਪੁਰਖਾਂ ਦੀ ਸੰਗਤ ਕਰੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਅੰਮ੍ਰਿਤ ਛਕੀਏ, ਨਸ਼ਿਆਂ ਤੋਂ ਪਰਹੇਜ਼ ਕਰੀਏ, ਗੁਰੂ ਵਾਲੇ ਬਣੀਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਵੇਲੇ ਅੰਤਿਮ ਵਿਦਾਇਗੀ ਜਾਂ ਕਹਿ ਲਈਏ ਸੰਗਤ ਜਿਹੜਾ ਦਰਸ਼ਨ ਕਰਨ ਦੇ ਲਈ ਪਹੁੰਚੀ ਹੋਈ ਹੈ। ਫਿਲਹਾਲ ਕੁਝ ਹੀ ਸਮੇਂ ਬਾਅਦ ਬਾਬਾ ਬਲਜਿੰਦਰ ਸਿੰਘ ਜੀ ਨੂੰ ਅਗਨ ਭੇਟ ਕੀਤਾ ਜਾਵੇਗਾ ਤੇ ਦੇਖ ਸਕਦੇ ਹੋ ਕਿ ਸੰਗਤਾਂ ਨੇ ਜਿਹੜੀਆਂ ਦਰਸ਼ਨਾਂ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ ਨੇ। ਫਿਲਹਾਲ ਉਹਨਾਂ ਨੂੰ ਅੰਤਿਮ ਵਿਦਾਇਗੀ ਦੇ ਰਹੀਆਂ ਨੇ ਸੰਗਤਾਂ ਤੇ ਨਾਲ ਦੀ ਨਾਲ ਜਿਹੜਾ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਰਿਹਾ ਹੈ ਤਾਂ ਕਿ ਹਮੇਸ਼ਾ ਬਾਬਾ ਜੀ ਦੀ ਯਾਦ ਹੈ ਜਿਹੜੀ ਸੰਗਤਾਂ ਦੇ ਦਿਲਾਂ ਦੇ ਵਿੱਚ ਇਸੇ ਤਰ੍ਹਾਂ ਹੀ ਬਣੀ ਰਹੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ Jagbani ਪੰਜਾਬ ਕੇਸਰੀ ਲਈ ਮੈਂ ਪ੍ਰਕਾਸ਼ ਸ਼ਰਮਾ। Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਰਾੜਾ ਦਾ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਜੋ ਕਿ ਬੀਤੇ ਦੋ ਦਿਨ ਪਹਿਲਾਂ ਸੱਚਖੰਡ ਜਾ ਵਿਰਾਜਦੇ ਨੇ ਤੇ ਅੱਜ ਉਹਨਾਂ ਦੀਆਂ ਅੰਤਿਮ ਰਸਮਾਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਸੰਗਤ ਜਿਹੜੀ ਦਰਸ਼ਨ ਕਰਨ ਦੇ ਲਈ ਪਹੁੰਚੀ ਹੋਈ ਹੈ। ਫਿਲਹਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹਨਾਂ ਦੇ ਦਰਸ਼ਨ ਕਰਨ ਲਈ ਪਹੁੰਚੀਆਂ ਹੋਈਆਂ ਨੇ। ਫਿਲਹਾਲ ਭਾਰੀ ਬਰਸਾਤ ਹੈ ਜਿਹੜੀ ਉਹ ਵੀ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਸੰਗਤਾਂ ਦਾ ਜਿਹੜਾ ਉਹ ਹੜ੍ਹ ਆਇਆ ਹੋਇਆ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਦਰਮਿਆਨ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਤਾ ਚੱਲਦਾ ਕਿ ਰਾੜਾ ਸਾਹਿਬ ਸੰਪਰਦਾਇ ਦੇ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਅਚਾਨਕ ਹੀ ਜਿਹਨਾਂ ਦੀ ਸਿਹਤ ਵਿਗੜਦੀ ਹੈ ਤੇ ਅਕਾਲ ਚਲਾਣਾ ਕਰ ਜਾਂਦੇ ਨੇ, ਸੱਚਖੰਡ ਜਾ ਵਿਰਾਜਦੇ ਨੇ। ਕਿਵੇਂ ਦਾ ਮਨ ਨੂੰ ਲੱਗਿਆ ਤੇ ਮਨ ਦੇ ਵਿੱਚ ਉਸ ਸਮੇਂ ਕੀ ਵਿਚਾਰ ਆਏ?
ਜੋ ਅੱਜ ਸੰਤ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਦਾ ਅੰਤਮ ਸੰਸਕਾਰ ਹੋ ਰਿਹਾ। ਉਹਦੇ ਵਿੱਚ ਬੇਅੰਤ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਪਹੁੰਚ ਰਹੀਆਂ ਨੇ। ਜਦੋਂ ਉਹਨਾਂ ਦੇ ਅਕਾਲ ਚਲਾਣੇ ਦੀ ਅਚਾਨਕ ਇਹ ਖਬਰ ਸੰਗਤਾਂ ਦੇ ਵਿੱਚ ਪਹੁੰਚਦੀ ਹੈ, ਰਾੜਾ ਸਾਹਿਬ ਸੰਪਰਦਾ ਨਹੀਂ ਬਲਕਿ ਜਿੰਨੀਆਂ ਸਮੁੱਚੀਆਂ ਸੰਪਰਦਾਵਾਂ ਨੇ, ਸਾਰਿਆਂ ਦੇ ਮੁਖੀ ਸਾਹਿਬਾਨ ਬਾਬਾ ਜੀ ਦੇ ਇੱਥੇ ਅੰਤਮ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ ਤੇ ਸਾਰੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਕੇ ਗਏ ਨੇ। ਤੇ ਅੱਜ ਬੇਅੰਤ ਸੰਗਤਾਂ ਜਿਹੜੀਆਂ ਉਹਨਾਂ ਦੇ ਪਿਆਰ ਵਸ ਹੋ ਕੇ ਆਈਆਂ ਨੇ, ਕਿਉਂ ਉਹ ਮਹਾਂਪੁਰਖ ਇਤਨੇ ਵੱਡੇ ਵਿਦਵਾਨ ਸਨ ਵੀ ਉਹਨਾਂ ਨੇ ਜੋ ਸਿੱਖ ਕੌਮ ਪੰਥ ਨੂੰ ਦੇਣ ਦਿੱਤੀ ਹੈ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੀ ਫੁਲਵਾੜੀ ਨੂੰ ਉਹਨਾਂ ਨੇ ਇਤਨਾ ਚਮਕਾਇਆ ਹੈ ਵੀ ਉਹ ਕਹਿਣ ਕਥਨ ਤੋਂ ਬਾਅਦ ਦੀਆਂ ਗੱਲਾਂ ਨੇ। ਭਾਵੇਂ ਉਹਨਾਂ ਦੀ ਜਿਹੜੀ ਵਿੱਦਿਅਕ ਦੁਨਿਆਵੀ ਪੜ੍ਹਾਈ ਸੀ ਉਹ ਵੀ ਬਹੁਤ ਜ਼ਿਆਦਾ ਸੀ, ਪਰ ਉਹਦੇ ਨਾਲ ਜਿਹੜੀ ਪਰਮਾਰਥਕ ਪੜ੍ਹਾਈ ਸੀ ਉਹ ਵੀ ਉਹਨਾਂ ਦੀ ਬਹੁਤ ਸੀ। ਉਹ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਰਾੜਾ ਸਾਹਿਬ ਸੰਪਰਦਾ ਨੂੰ ਦਿਨ ਦੁੱਗਣੀ ਤਰੱਕੀ ਕਰਕੇ ਇੱਥੋਂ ਤੱਕ ਸਾਧ ਸੰਗਤ ਜੀ ਭਾਗ ਲਾਏ ਨੇ ਵੀ ਹੋ ਸਕਦਾ ਹੈ ਵੀ ਇਸ ਫੁਲਵਾੜੀ ਦੇ ਵਿੱਚ ਭਾਈ ਦਇਆ ਸਿੰਘ ਸੰਪਰਦਾ ਫੁਲਵਾੜੀ ਦੇ ਵਿੱਚ ਜੋ ਬਾਬਾ ਬਲਜਿੰਦਰ ਸਿੰਘ ਜੀ ਨੇ ਯੋਗਦਾਨ ਪਾਇਆ, ਉਹਨਾਂ ਦੀ ਦੇਣ ਕੁੱਲ ਦੁਨੀਆ ਤੱਕ ਚਮਕਦੀ ਰਹੇ।
ਜੀ, ਬਾਬਾ ਜੀ ਦਾ ਸੁਭਾਅ ਵੀ ਕਹਿੰਦੇ ਬਹੁਤ ਜ਼ਿਆਦਾ ਪਿਆਰ ਭਰਿਆ ਸੀ, ਸਤਿਕਾਰ ਸੀ ਹਰ ਇੱਕ ਦੇ ਲਈ ਉਹਨਾਂ ਦੇ ਮਨ ਦੇ ਵਿੱਚ, ਤੇ ਸੰਗਤ ਵੀ ਸਤਿਕਾਰ ਕਰਦੀ ਸੀ। ਅੱਜ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਵੀ ਆਈ ਹੈ, ਕੀ ਕਹੋਗੇ?
ਹਾਂ, ਜੋ ਬਾਬਾ ਜੀ ਨੂੰ ਇੱਕ ਵਾਰ ਪਹਿਲੀ ਵਾਰ ਵੀ ਭਾਵੇਂ ਆ ਕੋਈ ਕੋਈ ਮਿਲਦਾ ਸੀ, ਜਦੋਂ ਉਹ ਪਿਆਰ ਨਾਲ ਕਿਸੇ ਨਾਲ ਵੀ ਬਚਨ ਕਰਦੇ ਸੀ ਤਾਂ ਉਹ ਆਪਣਾ ਹੀ ਬਣਾ ਲੈਂਦੇ ਸੀ। ਉਹਨਾਂ ਦਾ ਪਿਆਰ ਤੇ ਆਪ ਦੇਖਦੇ ਹੋ ਠਾਠਾਂ ਮਾਰਦਾ ਇਕੱਠ। ਭਾਵੇਂ ਇਹ ਸਮਾਗਮ ਇੱਕੀ ਜੁਲਾਈ ਤੋਂ ਇੱਕੀ ਅਗਸਤ ਤੋਂ ਚੱਲ ਰਹੇ ਨੇ, ਪਰ ਚਾਰ ਦਿਨ ਬਾਬਾ ਜੀ ਨੇ ਦੀਵਾਨ ਵੀ ਲਾਏ ਤੇ ਚੌਵੀ ਤਰੀਕ ਰਾਤ ਦਾ ਦੀਵਾਨ ਲਾ ਕੇ ਜਦੋਂ ਬਾਬਾ ਜੀ ਨੇ ਇਹ ਬਚਨ ਪਹਿਲਾਂ ਹੀ ਸਾਧ ਸੰਗਤ ਜੀ ਕਹਿ ਦਿੱਤੇ ਸੀ ਵੀ ਸਾਨੂੰ ਭਾਈ ਮੌਜੂਦਾ ਮੁਖੀ ਨਾ ਆਖੋ, ਅਸੀਂ ਤਾਂ ਸੇਵਾਦਾਰ ਹਾਂ। ਬਲਕਿ ਹੀ ਉਹਨਾਂ ਨੇ ਜੋ ਧੰਨ ਧੰਨ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਜੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਜੋ ਉਹਨਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ ਹੈ ਤੇ ਭਾਈ ਦਇਆ ਸਿੰਘ ਜੀ ਦੀ ਜੋ ਇਹ ਸੰਪਰਦਾ ਹੈ, ਉਹਨਾਂ ਨੂੰ ਬਹੁਤ ਹੀ ਉਹਨਾਂ ਨੇ ਚਾਰ ਚੰਨ ਲਾਏ ਨੇ ਬਾਬਾ
ਜੀ। ਕਿਹਾ ਜਾਂਦਾ ਸੀ ਕਿ ਬਾਬਾ ਜੀ ਕਹਿੰਦੇ ਸੀ ਮੈਨੂੰ ਮੁਖੀ ਨਾ ਕਿਹਾ ਜਾਵੇ, ਮੈਂ ਇੱਕ ਆਮ ਸੇਵਾਦਾਰ ਹਾਂ। ਇੱਕ ਐਡੇ ਵੱਡੇ ਸੰਪਰਦਾਇ ਦਾ ਮੁਖੀ ਹੋਣ ਦੇ ਬਾਵਜੂਦ ਇੰਨੀ ਨਿਮਰਤਾ, ਕੀ ਕਹੋਗੇ?
ਸਾਧੂਆਂ ਦੀ ਵੀ ਨਿਮਰਤਾ ਹੁੰਦੀ ਹੈ, ਪਿਆਰ ਹੁੰਦਾ, ਤੇ ਉਹਨਾਂ 'ਚ ਬਾਣੀ ਨਹੀਂ ਪੜ੍ਹਦੇ ਸੀ, ਸਿਮਰਨ ਕਰਦੇ ਸੀ, ਉਹਨਾਂ ਦੇ ਅੰਦਰ ਨਿਮਰਤਾ ਹੀ ਇੰਨੀ ਜ਼ਿਆਦਾ ਸੀ। ਜੋ ਲੰਗਰ ਹਾਲ ਬਣੇ, ਹੋਰ ਆ ਜਿੰਨਾ ਤੁਸੀਂ ਦੇਖ ਰਹੇ ਹੋ, ਆਹ ਪਾਰਕਾਂ ਬਣੀਆਂ, ਇਹ ਬਹੁਤ ਵੱਡੀ ਦੇਣ ਸੀ ਉਹਨਾਂ ਦੀ। ਹਰ ਵਕਤ ਸੇਵਾ ਦੇ ਵਿੱਚ ਲੱਗੇ ਰਹਿਣਾ, ਸੇਵਾ ਕਰਾਉਣੀ, ਬਹੁਤ ਸੰਪਰਦਾਇ ਨੂੰ ਘਾਟਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅ, ਫਿਲਹਾਲ ਤੁਸੀਂ ਸੁਣਿਆ ਕਿ ਸੰਪਰਦਾਇ ਨੂੰ ਬਹੁਤ ਵੱਡਾ ਘਾਟਾ ਪਿਆ, ਪਰ ਕਿਤੇ ਨਾ ਕਿਤੇ ਅ, ਇੱਕ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਘਾਟਾ ਗਾ ਉਹ ਪਿਆ ਗਾ ਸੰਪਰਦਾਇ ਨੂੰ। ਫਿਲਹਾਲ ਅ, ਸੰਗਤਾਂ ਫਿਰ ਵੀ ਜਿਹੜੀਆਂ ਬਰਸਾਤ ਹੋਣ ਦੇ ਬਾਵਜੂਦ ਅੱਜ ਪਹੁੰਚ ਰਹੀਆਂ ਨੇ ਤੇ ਪਿੱਛੇ ਦੇਖ ਸਕਦੇ ਹੋ ਅ, ਲੱਖਾਂ ਦੀ ਤਾਦਾਦ ਦੇ ਵਿੱਚ ਪੂਰੇ ਅ, ਦੇਸਾਂ ਵਿਦੇਸ਼ਾਂ ਤੋਂ ਸੰਗਤਾਂ ਦਾ ਜਿਹੜਾ ਉਹ ਹੜ੍ਹ ਆਇਆ ਹੋਇਆ ਹੈ ਬਾਬਾ ਜੀ ਦੇ ਅ, ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ, ਅੰਤਿਮ ਦਰਸ਼ਨ ਕਰਨ ਲਈ। ਅ, ਫਿਲਹਾਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਜਿੱਥੇ ਅ, ਕਹਿ ਸਕਦੇ ਹਾਂ ਵੀ ਉਹਨਾਂ ਦੀ ਜਿਹੜੀ ਅੰਤਿਮ ਅ, ਕਿਰਿਆ, ਅੰਤਿਮ ਅ, ਜੋ ਰਸਮਾਂ ਨੇ ਉੱਥੇ ਨਿਭਾਈਆਂ ਜਾਣੀਆਂ ਨੇ। ਫਿਲਹਾਲ ਦੇਖ ਸਕਦੇ ਹੋ ਕਿ ਪਿੱਛੇ ਜਿਹੜਾ ਅ, ਲੋਕਾਂ ਦਾ ਵੀ ਇਸ ਵੇਲੇ ਇਕੱਠ ਹੈ ਜਿਹੜਾ ਇਸ ਅ, ਪਿਆਰ ਨੂੰ ਦਰਸਾਉਂਦਾ ਹੈ, ਜੋ ਕਿ ਉਹ ਅ, ਆਪਣੇ ਇਸ ਸੰਪਰਦਾਇ ਦੇ ਮੁਖੀ ਨੂੰ, ਜੋ ਕਿ ਬਾਬਾ ਜੀ ਕਹਿੰਦੇ ਸੀ ਮੈਂ ਇਸ ਸੰਪਰਦਾਇ ਦਾ ਮੁਖੀ ਨਹੀਂ, ਮੈਂ ਇੱਕ ਆਮ ਸੇਵਾਦਾਰ ਹਾਂ, ਪਰ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਪਿਆਰ ਸੀ ਉਹ ਸਹਿਜੇ ਹੀ ਝਲਕ ਰਿਹਾ। ਫਿਲਹਾਲ ਹੋਰ ਸੰਤ ਸਮਾਜ ਤੋਂ ਕਈ ਜਿਹੜੇ ਆਗੂ ਉਹ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਬਾ ਜੀ ਦੀਆਂ ਅੰਤਿਮ ਰਸਮਾਂ ਦੇ ਵਿੱਚ ਤੇ ਹੋਰ ਅ, ਕਈ ਜਿਹੜੇ ਅ, ਪਹੁੰਚ ਰਹੇ ਨੇ ਆਗੂ ਵੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅ, ਸੂਚਨਾ ਮਿਲਦੀ ਹੈ ਕਿ ਬਾਬਾ